ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੁੱਚੀ ਸਿੱਖ ਕੌਮ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਸੋ ਅੱਜ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਭਾਈ ਗੁਰਦਾਸ ਜੀ ਨੇ ਜੋ ਆਪਦੇ ਪਰਥਾਏ ਜੋ ਉਚਾਰਨ ਕੀਤਾ ਸੀ, ਉਹ ਇਹ ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਸੋ ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਭਾਈ ਗੁਰਦਾਸ ਜੀ ਨੇ ਜੋ ਛੇਵੇਂ ਪਾਤਸ਼ਾਹ ਦੇ ਪਰਥਾਏ ਜੋ ਆਪਣੀ ਵਾਰਾਂ ਦੇ ਵਿੱਚ ਰਚਨਾਵਾਂ ਕੀਤੀਆਂ ਨੇ, ਛੇਵੇਂ ਪਾਤਸ਼ਾਹ ਜੀ ਦਾ ਜੋ ਆਪ ਜੀ ਨੇ ਜ਼ਿਕਰ ਕੀਤਾ ਹੈ, ਉਹ ਇਹ ਹੈ ਕਿਉਂਕਿ ਇਹ ਸੱਤਰਾਂ ਨੂੰ ਹਰ ਕੋਈ ਆਪੋ ਆਪਣੇ ਗੁਰੂ ਘਰ ਵਿੱਚ ਜਦੋਂ ਛੇਵੇਂ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਆਉਂਦਾ ਹੈ, ਉਦੋਂ ਹਰ ਕੋਈ ਛੇਵੇਂ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇਹ ਪੰਕਤੀਆਂ ਉਚਾਰਨ ਕਰਦੇ ਨੇ। ਪਰ ਸੰਗਤਾਂ ਨੂੰ ਇਹਨਾਂ ਪੰਕਤੀਆਂ ਦੇ ਅਰਥ ਦੀ ਸਮਝ ਹੋਣਾ ਬਹੁਤ ਹੀ ਜ਼ਰੂਰੀ ਹੈ। ਇੱਥੇ ਭਾਈ ਗੁਰਦਾਸ ਜੀ ਨੇ ਆਪਣੀ ਵਾਰਾਂ ਦੇ ਵਿੱਚ ਲਿਖਿਆ ਹੈ, ਪੰਜ ਪਿਆਲੇ ਪੰਜ ਪੀਰ। ਸੋ ਪੰਜ ਪਿਆਲੇ ਕਿਹੜੇ ਨੇ, ਸਭ ਤੋਂ ਪਹਿਲਾਂ ਉਹਨਾਂ ਬਾਰੇ ਜਾਣਕਾਰੀ ਲਵਾਂਗੇ। ਪੰਜ ਪਿਆਲੇ ਸਤ, ਸੰਤੋਖ, ਦਇਆ, ਧਰਮ, ਧੀਰਜ। ਸਤ, ਸੰਤੋਖ, ਦਇਆ, ਧਰਮ, ਧੀਰਜ, ਇਹ ਪੰਜ ਪਿਆਲੇ। ਇਹ ਪੰਜ ਪਿਆਲੇ ਤੇ ਪੰਜ ਪੀਰ। ਪੰਜ ਪੀਰ ਕਿਹੜੇ ਨੇ? ਇੱਥੇ ਕਈ ਸਿੱਖ ਵੀ ਗੁੰਮਰਾਹ ਹੋ ਜਾਂਦੇ ਨੇ ਕਿ ਪੰਜ ਪੀਰਾਂ ਦੀ ਗੱਲ ਕੀਤੀ ਹੈ। ਸੋ ਸਿੱਖਾਂ ਨੂੰ ਦੱਸ ਦਈਏ ਕਿ ਪੰਜ ਪੀਰ ਉਹ ਪੀਰਾਂ ਦੀ ਭਾਈ ਗੁਰਦਾਸ ਜੀ ਨੇ ਗੱਲ ਨਹੀਂ ਕੀਤੀ ਜਿਨ੍ਹਾਂ ਪੀਰਾਂ ਦੀ ਪੰਜਾਬ ਦੇ ਵਿੱਚ ਹਰ ਥਾਂ ਸਮਾਧਾਂ ਬਣੀਆਂ ਹੋਈਆਂ ਨੇ, ਕਬਰਾਂ ਬਣੀਆਂ ਹੋਈਆਂ ਨੇ, ਦਰਗਾਹਾਂ ਬਣੀਆਂ ਹੋਈਆਂ ਨੇ। ਜਿਨ੍ਹਾਂ ਪੀਰਾਂ ਦੀਆਂ ਦਰਗਾਹਾਂ ਉੱਤੇ ਨਸ਼ੇੜੀ ਸਾਧ ਬੈਠੇ ਨੇ, ਉੱਥੇ ਸਿਗਰਟਾਂ, ਬੀੜੀਆਂ, ਸ਼ਰਾਬਾਂ ਪੀਂਦੇ ਨੇ। ਤੇ ਜਿਹੜੇ ਪੀਰਖਾਨੇ ਭਾਈ ਮੰਝ ਜੀ ਨੇ ਆਪਣੇ ਘਰੇ ਪੀਰਖਾਨਾ ਢਾਇਆ ਸੀ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਗੁਰੂ ਮਹਾਰਾਜ ਜੀ ਦੇ ਕਹਿਣ ਉੱਤੇ, ਜਦੋਂ ਭਾਈ ਮੰਝ ਜੀ ਨੇ ਕਿਹਾ ਸੀ ਕਿ ਮੈਨੂੰ ਸਿੱਖੀ ਬਖਸ਼ ਦਿਓ, ਤਾਂ ਭਾਈ ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿਹਾ ਸੀ, ਭਾਈ ਮੰਝ ਜੀ, ਪਹਿਲਾਂ ਆਪਣੇ ਅੰਦਰੋਂ ਪੀਰਖਾਨੇ ਦੀ ਸਿੱਖੀ ਕੱਢੋ, ਫਿਰ ਅਸੀਂ ਤੁਹਾਨੂੰ ਸਿੱਖੀ ਬਖਸ਼ਾਂਗੇ।
ਸੋ ਇੱਥੇ ਪੰਜ ਪੀਰਾਂ ਦੀ ਜੋ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਹੈ, ਉਹ ਪੰਜ ਪੀਰ ਕਿਹੜੇ ਸਨ? ਪਹਿਲਾ ਪੀਰ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ, ਦੂਜਾ ਪੀਰ ਸ੍ਰੀ ਗੁਰੂ ਅੰਗਦ ਦੇਵ ਜੀ, ਤੀਜੇ ਪੀਰ ਦੀ ਗੱਲ ਕੀਤੀ ਹੈ ਸ੍ਰੀ ਗੁਰੂ ਅਮਰਦਾਸ ਜੀ, ਚੌਥੇ ਪੀਰ ਦੀ ਗੱਲ ਕੀਤੀ ਹੈ ਸ੍ਰੀ ਗੁਰੂ ਰਾਮਦਾਸ ਜੀ, ਪੰਜਵੇਂ ਪੀਰ ਦੀ ਗੱਲ ਕੀਤੀ ਹੈ ਸ੍ਰੀ ਗੁਰੂ ਅਰਜਨ ਦੇਵ ਜੀ। ਸੋ ਆਪ ਜੀ ਨੂੰ ਜਿਵੇਂ ਪਹਿਲਾਂ ਦੱਸਿਆ, ਪੰਜ ਪਿਆਲੇ ਤੇ ਪੰਜ ਪੀਰ। ਪੰਜ ਪਿਆਲੇ ਸਤ ਸੰਤੋਖ ਦਇਆ ਧਰਮ ਧੀਰਜ, ਇਹ ਪੰਜ ਪਿਆਲੇ ਪੰਜ ਪੀਰ ਪਹਿਲੇ ਸਾਡੇ ਪੰਜ ਗੁਰੂ ਸਾਹਿਬਾਨ। ਸੋ ਭਾਈ ਗੁਰਦਾਸ ਜੀ ਨੇ ਇੱਥੇ ਜਿਹੜੀ ਇਹ ਪੀਰਾਂ ਦੀਆਂ ਸਮਾਧਾਂ ਨੇ, ਅੱਜ ਕੱਲ੍ਹ ਪੀਰਾਂ ਦੀਆਂ ਸਮਾਧਾਂ ਦੇ ਜਿਹੜੇ ਉੱਥੇ ਬੈਠੇ ਨੇ, ਜੋ ਲੋਕਾਂ ਨੂੰ ਸਿੱਖਾਂ ਨੂੰ ਗੁੰਮਰਾਹ ਕਰਕੇ ਪੱਥਰਾਂ ਨਾਲ ਪੂਜਾ ਕਰਨ ਵੱਲ ਪ੍ਰੇਰਿਤ ਕਰਦੇ ਨੇ, ਕਬਰਾਂ ਮੜੀਆਂ ਨੂੰ ਪੂਜਣ ਲਈ ਪ੍ਰੇਰਿਤ ਕਰਦੇ ਨੇ, ਸਿੱਖੀ ਦੇ ਉਲਟ ਜੋ ਪ੍ਰਚਾਰ ਕਰ ਰਹੇ ਨੇ, ਸਿੱਖਾਂ ਨੂੰ ਵੀ ਗੁੰਮਰਾਹ ਕਰ ਰਹੇ ਨੇ, ਉਹਨਾਂ ਪੀਰਾਂ ਦੀ ਗੱਲ ਨਹੀਂ ਕੀਤੀ। ਭਾਈ ਗੁਰਦਾਸ ਜੀ ਨੇ ਪਹਿਲੇ ਪੰਜ ਗੁਰੂ ਸਾਹਿਬਾਨਾਂ ਨੂੰ ਪੀਰ ਆਖਿਆ ਹੈ। ਤੇ ਛਠਮ ਪੀਰ ਬੈਠਾ ਗੁਰ ਭਾਰੀ। ਇੱਥੇ ਛਠਮ ਪੀਰ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ ਛਠਮ ਪੀਰ ਬੈਠਾ ਗੁਰ ਭਾਰੀ, ਭਾਵ ਕਿ ਛੇਵੇਂ ਪਾਤਸ਼ਾਹ ਜੀ ਨੇ ਦੋ ਕਿਰਪਾਨਾਂ ਮੀਰੀ ਅਤੇ ਪੀਰੀ ਦੀਆਂ ਪਹਿਨੀਆਂ, ਸ਼ਸਤਰ ਧਾਰੀ ਹੋ ਗਏ। ਛਠਮ ਪੀਰ ਬੈਠਾ ਗੁਰ ਭਾਰੀ। ਭਾਰੀ ਦਾ ਅਰਥ ਹੈਗਾ ਭਾਵ ਕਿ ਛੇਵੇਂ ਪਾਤਸ਼ਾਹ ਜੀ ਜਿਹੜਾ ਸਾਡੇ ਛੇਵੇਂ ਪੀਰ ਨੇ, ਉਹ ਸ਼ਸਤਰਧਾਰੀ ਹੋ ਕੇ ਬੈਠੇ ਨੇ। ਤੇ ਸ਼ਾਸਤਰਾਂ ਦੀ ਰਵਾਇਤ ਸ਼ੁਰੂ ਤੋਂ ਹੀ ਸਿੱਖਾਂ ਦੇ ਵੀ ਗੁਰੂਆਂ ਨੇ ਇਹ ਸ਼ਾਸਤਰ ਸਿੱਖਾਂ ਦੇ ਜੋ ਪਹਿਲੇ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਵੀ ਆਪਣੇ ਨਾਲ ਇੱਕ ਸਲੋਤਰ ਰੱਖਦੇ ਸਨ ਸ਼ਾਸਤਰ ਵਜੋਂ। ਸੋ ਜਿਹੜੀ ਇਹ ਸਿੱਖਾਂ ਵਿੱਚ ਸ਼ਾਸਤਰ ਦੀ ਰਵਾਇਤ ਹੈ, ਇਹ ਸ਼ੁਰੂ ਤੋਂ ਹੀ ਸਾਡੇ ਗੁਰੂਆਂ ਵੱਲੋਂ ਸਾਨੂੰ ਮਿਲੀ ਹੈ। ਸੋ ਇੱਥੇ ਸੰਗਤਾਂ ਨੂੰ ਦੱਸ ਦਈਏ, ਜਿਵੇਂ ਸਿੱਖ ਕੌਮ ਅੱਜ ਪੀਰਾਂ ਉੱਤੇ ਮੱਥਾ ਟੇਕਦੀ ਹੈ, ਪੀਰਾਂ ਦੀਆਂ ਸਮਾਧਾਂ ਉੱਤੇ ਮੱਥਾ ਟੇਕਦੀ, ਉਹਨਾਂ ਦੀ ਕਬਰਾਂ ਉੱਤੇ ਮੱਥਾ ਟੇਕਦੀ, ਪੀਰਖਾਨਿਆਂ ਉੱਤੇ ਮੱਥਾ ਟੇਕਦੀ। ਕਈ ਪੀਰਖਾਨਿਆਂ ਉੱਤੇ ਜਿਹੜੇ ਨਸ਼ੇੜੀ ਨੇ ਉਹਨਾਂ ਦੇ ਕੋਲ ਜਾ ਕੇ, ਜਿਹੜੇ ਸਿਗਰਟਾਂ ਬੀੜੀਆਂ ਸ਼ਰਾਬਾਂ ਪੀਂਦੇ ਨੇ, ਉਹਨਾਂ ਕੋਲ ਜਾ ਕੇ ਮੱਥਾ ਟੇਕਦੀ ਹੈ। ਸੋ ਤੁਸੀਂ ਛੇਵੇਂ ਪਾਤਸ਼ਾਹ ਜੀ ਦਾ ਜੋ ਪ੍ਰਥਾ ਹੈ, ਭਾਈ ਗੁਰਦਾਸ ਜੀ ਨੇ ਆਪਣੀ ਵਾਰਾਂ ਦੇ ਵਿੱਚ ਸ਼ਬਦ ਉਚਾਰਨ ਕੀਤੇ ਨੇ, ਪੰਜ ਪਿਆਲੇ ਪੰਜ ਪੀਰ। ਪੰਜ ਪੀਰ ਕਿਹੜੇ ਨੇ? ਸਾਡੇ ਗੁਰੂ ਸਾਹਿਬਾਨ ਹੀ ਸਾਡੇ ਲਈ ਪੀਰ ਨੇ। ਇਹ ਜਿਹੜੇ ਪੀਰਾਂ ਦੀਆਂ ਦਰਗਾਹਾਂ ਬਣੀਆਂ ਹੋਈਆਂ ਨੇ, ਕੋਈ ਲਾਲਾਂ ਵਾਲਾ ਪੀਰ ਆ, ਕੋਈ ਕੋਈ ਹੋਰ ਪੀਰ ਆ, ਕੋਈ ਪੀਰ ਨੰਗਾਹੇ ਵਾਲਾ ਪੀਰ ਆ, ਤੇ ਜਿਵੇਂ ਕੋਈ ਗੁੱਗੇ ਦੀ ਮੜ੍ਹੀ, ਉਹਨੂੰ ਵੀ ਪੀਰ ਆਖੀ ਜਾਂਦੇ ਨੇ। ਨਾ ਹੀ ਸਿੱਖਾਂ ਲਈ ਕੋਈ ਲਾਲਾਂ ਵਾਲਾ ਪੀਰ, ਪੀਰ ਨੰਗਾਹੇ ਵਾਲਾ ਜਾਂ ਪੀਰ ਕੋਈ ਵੀ ਹੋਵੇ, ਉਹ ਸਿੱਖਾਂ ਲਈ ਕੋਈ ਮਾਇਨੇ ਨਹੀਂ ਰੱਖਦਾ, ਉਹ ਇੱਕ ਕਬਰ ਆ, ਮੁਰਦਾ ਏ।
ਤੇ ਸਾਡੇ ਪੀਰ ਕਿਹੜੇ ਨੇ? ਸਾਡੇ ਪੀਰ ਸਾਡੇ ਗੁਰੂ ਸਾਹਿਬਾਨ ਨੇ। ਤੇ ਦਸਵੇਂ ਪਾਤਸ਼ਾਹ ਜੀ ਨੇ ਤਾਂ ਪੀਰ ਸਾਨੂੰ ਸਾਡੇ ਸ਼ਾਸਤਰ ਨੇ ਜਿਹੜੇ ਅਸ ਕਿਰਪਾਨ ਖੰਡੋ ਖੜਗ ਤੁਪਕ ਤਵਰ ਅਰ ਤੀਰ, ਸੈਫ ਸਰੋਹੀ ਸਹਿਤੀ ਯਹ ਹਮਾਰੇ ਪੀਰ। ਇਹ ਸ਼ਾਸਤਰ ਵੀ ਸਾਡੇ ਪੀਰ ਨੇ। ਸੋ ਸਾਡੇ ਗੁਰੂ ਸਾਹਿਬਾਨ ਹੀ ਸਾਡੇ ਲਈ ਪੀਰ ਨੇ। ਛੇਵੇਂ ਪਾਤਸ਼ਾਹ ਜੀ ਨੇ ਸਿੱਖਾਂ ਕੌਮ ਦਾ ਜੋ ਸਭ ਤੋਂ ਪਹਿਲਾ ਤਖਤ ਸ੍ਰੀ ਅਕਾਲ ਤਖਤ ਸਾਹਿਬ, ਆਪ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਕਰਵਾਈ ਸੀ। ਸੋ ਜਦੋਂ ਆਪ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਕਰਵਾਈ ਸੀ ਤਾਂ ਇੱਕ ਹੁਕਮਨਾਮਾ ਜਾਰੀ ਕੀਤਾ ਸੀ ਕਿ ਜਿਸ ਨੇ ਵੀ ਗੁਰੂ ਦੇ ਦਰਸ਼ਨ ਲਈ ਆਉਣਾ, ਸ੍ਰੀ ਅਕਾਲ ਤਖਤ ਸਾਹਿਬ ਆਉਣਾ ਹੈ, ਉਹ ਮਾਇਆ ਭੇਟਾ ਨਾ ਲੈ ਕੇ ਆਵੇ, ਉਹ ਵੱਧ ਤੋਂ ਵੱਧ ਸ਼ਸਤਰ ਲੈ ਕੇ ਆਵੇ ਤੇ ਵਧੀਆ ਨਸਲ ਦੇ ਘੋੜੇ ਲੈ ਕੇ ਆਵੇ। ਸੋ ਸ੍ਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਹੋਣ ਉਪਰੰਤ ਹੀ ਛੇਵੇਂ ਪਾਤਸ਼ਾਹ ਜੀ ਨੇ ਹੁਕਮਨਾਮਾ ਜਾਰੀ ਕੀਤਾ ਸੀ। ਸੋ ਇੱਥੇ ਆਪ ਜੀ ਨੂੰ ਦੱਸ ਦਈਏ ਕਿ ਇਹ ਜੂਨ ਦਾ ਮਹੀਨਾ ਚੱਲ ਰਿਹਾ ਹੈ ਤੇ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਜੋ ਉੱਨੀ ਸੌ ਚੁਰਾਸੀ ਦੇ ਵਿੱਚ ਹਿੰਦੁਸਤਾਨ ਦੀ ਜ਼ਾਲਮ ਸਰਕਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਟੈਂਕਾਂ ਤੋਪਾਂ ਦੇ ਨਾਲ ਹਮਲਾ ਕੀਤਾ ਸੀ। ਤੇ ਕਈ ਸਿੱਖਾਂ ਦਾ ਵੀ ਮੰਨਣਾ ਹੈ ਕਿ ਸਿੱਖ ਉੱਥੇ ਹਥਿਆਰ ਲੈ ਕੇ ਬੈਠੇ ਸਨ, ਕਿ ਗੁਰੂ ਘਰ ਵਿਖੇ ਹਥਿਆਰ ਰੱਖਣਾ ਸਹੀ ਹੈ? ਇਹ ਜੀ ਇਸ ਗੱਲ ਦਾ ਜਵਾਬ ਜੇ ਤੁਸੀਂ ਲੈਣਾ ਹੈ ਤਾਂ ਛੇਵੇਂ ਪਾਤਸ਼ਾਹ ਜੀ ਨੂੰ ਪੁੱਛੋ ਕਿ ਗੁਰੂ ਘਰ ਵਿਖੇ ਹਥਿਆਰ ਰੱਖਣੇ ਜਾਇਜ਼ ਹਨ? ਕਿਉਂਕਿ ਹਥਿਆਰ ਸ਼ਾਸਤਰ ਵਜੋਂ ਪਹਿਲੇ ਪਾਤਸ਼ਾਹ ਜੀ ਨੇ ਵੀ ਆਪਣੇ ਨਾਲ ਸਲੋਤਰ ਰੱਖਿਆ ਤੇ ਛੇਵੇਂ ਪਾਤਸ਼ਾਹ ਜੀ ਨੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਕੀਤੀ ਸੀ ਤਾਂ ਉਸ ਸਮੇਂ ਜੋ ਹੁਕਮਨਾਮਾ ਜਾਰੀ ਕੀਤਾ ਸੀ, ਉਸ ਸਮੇਂ ਇਹ ਹੁਕਮਨਾਮਾ ਜਾਰੀ ਕੀਤਾ ਸੀ ਕਿ ਵੱਧ ਤੋਂ ਵੱਧ ਸੰਗਤਾਂ ਨੇ ਸ਼ਾਸਤਰ ਲੈ ਕੇ ਆਉਣੇ ਨੇ। ਤੇ ਅਕਾਲ ਤਖਤ ਸਾਹਿਬ ਸਮੇਂ ਸ਼ਾਸਤਰ ਰੱਖਣ ਦੀ ਰਵਾਇਤ ਛੇਵੇਂ ਪਾਤਸ਼ਾਹ ਜੀ ਤੋਂ ਹੀ ਆਰੰਭ ਹੋਈ ਹੈ। ਤੇ ਗੁਰੂ ਘਰਾਂ ਦੇ ਵਿੱਚ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਮਹਾਰਾਜ ਦਾ ਪ੍ਰਕਾਸ਼, ਉਸਦੇ ਮੂਹਰੇ ਹਰੇਕ ਗੁਰੂ ਘਰ ਵਿੱਚ ਤਕਰੀਬਨ ਜਿੰਨੇ ਵੀ ਸਾਡੇ ਇਤਿਹਾਸਕ ਇਤਿਹਾਸਿਕ ਸਥਾਨ ਨੇ, ਉਹਨਾਂ ਦੇ ਅੱਗੇ ਸ਼ਾਸਤਰ ਸਜਾਏ ਜਾਂਦੇ ਨੇ। ਕਿਉਂਕਿ ਭਾਈ ਗੁਰਦਾਸ ਜੀ ਨੇ ਜਿੱਥੇ ਪਹਿਲੇ ਪੰਜ ਗੁਰੂ ਸਾਹਿਬਾਨਾਂ ਨੂੰ ਪੀਰ ਕਿਹਾ ਹੈ, ਉੱਥੇ ਦਸਵੇਂ ਪਾਤਸ਼ਾਹ ਜੀ ਨੇ ਸਾਡੇ ਸ਼ਾਸਤਰ ਨੇ ਜਿਹੜੇ ਉਹਨਾਂ ਨੂੰ ਵੀ ਪੀਰ ਆਖਿਆ ਹੈ। ਤੇ ਅਸ ਕਿਰਪਾਨ ਖੰਡੋ ਖੜਗ ਤੁਪਕ, ਤੁਪਕ ਦਾ ਅਰਥ ਹੁੰਦਾ ਹੈ ਬੰਦੂਕ। ਤੇ ਜੇ ਬੰਦੂਕ ਨੂੰ ਵੀ ਪੀਰ ਆਖਿਆ ਹੈ ਤਾਂ ਛੇਵੇਂ ਪਾਤਸ਼ਾਹ ਜੀ ਕੋਲ ਵੀ ਬੰਦੂਕ ਸੀ, ਦਸਵੇਂ ਪਾਤਸ਼ਾਹ ਜੀ ਕੋਲ ਵੀ ਬੰਦੂਕ ਸੀ। ਤੇ ਸਿੱਖ ਆਪਣੇ ਗੁਰੂ ਘਰਾਂ ਦੇ ਵਿੱਚ ਵੀ ਸ਼ਸਤਰ ਹਰ ਪ੍ਰਕਾਰ ਦਾ ਰੱਖ ਸਕਦੇ ਨੇ। ਦਸਵੇਂ ਪਾਤਸ਼ਾਹ ਜੀ ਨੇ ਤਾਂ ਇਹ ਹੁਕਮ ਜਾਰੀ ਕੀਤਾ ਸੀ ਕਿ ਸ਼ਸਤਰਹੀਣ ਕਬੂ ਨਾ ਹੋਏ, ਬਿਨ ਸ਼ਸਤਰੰ ਕੇ ਸੰਗ ਨਰੰ ਭੇੜ ਜਾਣੋ। ਤੇ ਅੱਜ ਛੇਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਆਪ ਜੀ ਨਾਲ ਇਹ ਵਿਚਾਰ ਤਾਂ ਸਾਂਝੇ ਕਰ ਰਹੇ ਹਾਂ ਕਿਉਂਕਿ ਸਾਡੀਆਂ ਸਿੱਖ ਕੌਮ ਜਿਹੜੀ ਉਹ ਕਾਫੀ ਗੁੰਮਰਾਹ ਹੋ ਚੁੱਕੀ ਹੈ, ਕਿਉਂਕਿ ਉਹ ਇਹਨਾਂ ਪ੍ਰਥਾਏ ਭਾਈ ਗੁਰਦਾਸ ਜੀ ਨੇ ਜੋ ਛੇਵੇਂ ਪਾਤਸ਼ਾਹ ਦੇ ਪ੍ਰਥਾਏ ਆਪਣੀ ਵਾਰਾਂ ਦੇ ਵਿੱਚ ਜੋ ਪੰਕਤੀਆਂ ਉਚਾਰਨ ਕੀਤੀਆਂ ਸੀ, ਪੰਜ ਪਿਆਲੇ ਪੰਜ ਪੀਰ। ਲੋਕ ਇਹ ਜੋ ਪੀਰ ਸ਼ਬਦ ਹੈ, ਇਹ ਪੀਰ ਜਿਹੜੀਆਂ ਇਹ ਕਬਰਾਂ, ਦਰਗਾਹਾਂ, ਲਾਲਾਂ ਵਾਲਾ ਪੀਰ ਹੋ ਗਿਆ, ਨਗਾਹੇ ਵਾਲਾ ਪੀਰ ਹੋ ਗਿਆ, ਇਹਨਾਂ ਨੂੰ ਹੀ ਪੀਰ ਸਮਝ ਜਾਂਦੇ ਨੇ ਕਿ ਪਤਾ ਨਹੀਂ ਭਾਈ ਗੁਰਦਾਸ ਜੀ ਨੇ ਇਹਨਾਂ ਦਾ ਹੀ ਜ਼ਿਕਰ ਕਰ ਦਿੱਤਾ ਹੈ ਆਪਣੀ ਵਾਰਾਂ ਦੇ ਵਿੱਚ। ਪਰ ਨਹੀਂ, ਭਾਈ ਗੁਰਦਾਸ ਜੀ ਨੇ ਇਹਨਾਂ ਪੀਰਾਂ, ਇਹਨਾਂ ਇਹ ਕਬਰਾਂ ਵਾਲੇ ਪੀਰਾਂ ਦੀ ਬਿਲਕੁਲ ਵੀ ਗੱਲ ਨਹੀਂ ਕੀਤੀ, ਕਿਉਂਕਿ ਪੰਜਵੇਂ ਪਾਤਸ਼ਾਹ ਜੀ ਨੇ ਹੀ ਭਾਈ ਮੰਝ ਜੀ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਤੁਸੀਂ ਆਪਣੇ ਘਰੇ ਜੋ ਪੀਰ ਦੀ ਦਰਗਾਹ ਬਣੀ ਹੋਈ ਹੈ, ਪਹਿਲਾਂ ਉਸ ਨੂੰ ਢਾਹ ਕੇ ਆਓ, ਫਿਰ ਅਸੀਂ ਤੁਹਾਨੂੰ ਸਿੱਖੀ ਬਖਸ਼ਾਂਗੇ। ਸੋ ਇੱਥੇ ਆਪ ਜੀ ਨੂੰ ਫਿਰ ਤੋਂ ਦੱਸ ਦਈਏ ਕਿ ਸਿੱਖ ਕੌਮ ਨੇ ਜੋ ਇਹ ਭਾਈ ਗੁਰਦਾਸ ਜੀ ਨੇ ਆਪਣੀ ਵਾਰਾਂ ਦੇ ਵਿੱਚ ਛੇਵੇਂ ਪਾਤਸ਼ਾਹ ਦੇ ਪ੍ਰਥਾਏ ਪੰਕਤੀਆਂ ਉਚਾਰਨ ਕੀਤੀਆਂ ਸਨ, ਇਹ ਆਪਣੇ ਪਹਿਲੇ ਪੰਜ ਗੁਰੂ ਸਾਹਿਬਾਨਾਂ ਨੂੰ ਹੀ ਪੀਰ ਆਖਿਆ ਹੈ ਤੇ ਛੇਵੇਂ ਪਾਤਸ਼ਾਹ ਜੀ ਨੂੰ ਵੀ ਪੀਰ ਆਖਿਆ ਹੈ। ਤੇ ਇਹਨਾਂ ਗੱਲਾਂ ਨੂੰ ਹਰ ਇੱਕ ਸਿੱਖ ਨੇ ਆਪਣੇ ਧਿਆਨ ਦੇ ਵਿੱਚ ਰੱਖਣਾ ਹੈ ਕਿ ਸਿੱਖੀ ਹੈ ਜਿਹੜੀ ਉਹ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਸਮਰਪਿਤ ਹੈ। ਕਿਸੇ ਪਖੰਡੀ ਸਾਧ, ਕਿਸੇ ਕਬਰ, ਕਿਸੇ ਮੜ੍ਹੀ, ਕਿਸੇ ਜੰਡ ਜਾਂ ਕਿਸੇ ਸੱਪ, ਕਿਸੇ ਹੋਰ ਨੂੰ ਸਮਰਪਿਤ ਨਹੀਂ ਹੈ। ਸਿੱਖੀ ਸਿਰਫ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਹੀ ਸਮਰਪਿਤ ਹੈ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਆਪਣਾ ਗੁਰੂ ਮੰਨਦੀ ਹੈ ਸਿੱਖ ਕੌਮ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਅਜਿਹੇ ਪ੍ਰਕਾਸ਼ ਦਿਹਾੜੇ ਤਾਂ ਹੀ ਸਾਡੇ ਸਫਲ ਹੋਣਗੇ ਜੇ ਅਸੀਂ ਆਪਣੇ ਗੁਰੂਆਂ ਦੇ ਦੱਸੇ ਹੋਏ ਰਸਤਿਆਂ ਉੱਤੇ ਚੱਲਾਂਗੇ। ਜੋ ਗੁਰੂ ਸਾਹਿਬ ਜੀ ਨੇ ਸਾਨੂੰ ਉਪਦੇਸ਼ ਦਿੱਤਾ ਹੈ ਉਹਨਾਂ ਉੱਤੇ ਚੱਲਾਂਗੇ ਤਾਂ ਹੀ ਸਾਡੇ ਇਹ ਪ੍ਰਕਾਸ਼ ਦਿਹਾੜੇ ਮਨਾਏ ਸਫਲ ਹੋਣਗੇ। ਨਹੀਂ ਤਾਂ ਗੁਰੂ ਘਰਾਂ ਦੇ ਵਿੱਚ ਸਵੇਰੇ ਕੀਰਤਨ ਵੀ ਹੁੰਦਾ ਹੈ, ਲੰਗਰ ਵੀ ਚੱਲਦਾ ਹੈ, ਸੰਗਤਾਂ ਆਉਂਦੀਆਂ ਨੇ, ਕੀਰਤਨ ਘੱਟ ਸੁਣਦੀਆਂ ਨੇ, ਲੰਗਰ ਛਕਣ ਵੱਲ ਵੱਧ ਧਿਆਨ ਹੁੰਦਾ ਹੈ। ਲੰਗਰ ਅਸੀਂ ਬਹੁਤ ਚਲਾ ਲਏ, ਪਰ ਹੁਣ ਸਿੱਖੀ ਦਾ ਪ੍ਰਚਾਰ ਵੀ ਕਰੀਏ ਤੇ ਸੋਸ਼ਲ ਮੀਡੀਆ ਤੇ ਜਿਵੇਂ ਇਹ ਪੀਰ ਬਣੇ ਹੋਏ ਨੇ, ਗੁੱਗਾ ਮਾੜੀਆਂ ਬਣੀਆਂ ਹੋਈਆਂ ਨੇ, ਤੇ ਸੋਸ਼ਲ ਮੀਡੀਆ ਉੱਤੇ ਕੁਝ ਦਿਨ ਪਹਿਲਾਂ ਹੀ ਇੱਕ ਜੋ ਗੁੱਗਾ ਮਾੜੀ ਜੋ ਪੀਰ ਦੀ ਦਰਗਾਹ ਉੱਤੇ ਉਹ ਜੋ ਉਸਦਾ ਮੁਖੀ ਹੈ ਉਸਦੇ ਪ੍ਰਥਾਏ ਵੀ ਸੋਸ਼ਲ ਮੀਡੀਆ ਉੱਤੇ ਕਾਫੀ ਰੌਲਾ ਚੱਲ ਰਿਹਾ ਹੈ। ਸੋ ਸਿੱਖ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਪਖੰਡੀ ਸਾਧਾਂ ਦਾ ਤਿਆਗ ਕਰਕੇ ਕੇਵਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗੀਏ। ਭਾਈ ਗੁਰਦਾਸ ਜੀ ਦੀ ਵਾਰ ਇੱਕ ਵਾਰ ਫਿਰ ਤੋਂ ਉਚਾਰਨ ਕਰੀਏ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣੋ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰ ਉਪਕਾਰੀ। ਪੁੱਛਨ ਸਿੱਖ ਅਰਦਾਸ ਕਰ ਛੇ ਮਹਿਲਾ ਤੱਕ ਦਰਸ ਨਿਹਾਰੀ।
ਅਗਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ। ਕਲਯੁਗ ਪੀੜੀ ਸੋਢੀਆਂ ਨਿਹਚਲ ਨੀਵ ਉਸਾਰ ਖਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਸੋ ਸਿੱਖ ਕੌਮ ਨੂੰ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।